ਸਿੱਖ ਇਤਿਹਾਸ ਦੇ ਤੀਜੇ ਘੱਲੂਘਾਰੇ ਦਾ ਅੱਜ ਦੂਜਾ ਦਿਨ ਹੈ। ਇਸ ਤੋਂ ਪਹਿਲਾਂ ਅਸੀਂ 1 ਜੂਨ 1984 ਦੇ ਦਿਨ ਕੀ ਕੁਝ ਹੋਇਆ ਸੀ ਤੇ ਫੌਜ ਵੱਲੋਂ ਕਿਹੜੀ ਕਾਰਵਾਈ ਕੀਤੀ ਗਈ ਸੀ, ਉਸ ਤੇ ਵੀਡੀਓ ਬਣਾਈ ਸੀ ਤੇ ਅੱਜ ਦੀ ਇਸ ਵੀਡੀਓ ਵਿੱਚ 2 ਜੂਨ 1984 ਦੇ ਦਿਨ ਦਾ ਇਤਿਹਾਸ ਤੁਹਾਡੇ ਅੱਗੇ ਰੱਖਣ ਜਾ ਰਹੇ ਹਾਂ। ਇਸ ਵੀਡੀਓ ਵਿੱਚ ਦੱਸਾਂਗੇ ਕਿ 1984 ਨੂੰ ਕੀ ਕੁਝ ਹੋਇਆ ਸੀ ਤੇ ਸਰਕਾਰ ਦੀ ਅਗਲੀ ਰਣਨੀਤੀ ਕਿਹੜੀ ਸੀ। 1 ਜੂਨ 1984 ਸ੍ਰੀ ਦਰਬਾਰ ਸਾਹਿਬ ਕੰਪਲੈਕਸ ਦੀ ਘੇਰਾਬੰਦੀ ਕਰਨ ਤੋਂ ਬਾਅਦ ਫੌਜ ਵੱਲੋਂ ਦਰਬਾਰ ਸਾਹਿਬ ਕੰਪਲੈਕਸ ਦੇ ਅੰਦਰ ਗੋਲੀਬਾਰੀ ਕੀਤੀ ਜਾਂਦੀ ਹੈ, ਜਿਸ ਵਿੱਚ ਕਈ ਜਾਨਾਂ ਜਾਂਦੀਆਂ ਹਨ ਤੇ ਸ੍ਰੀ ਹਰਿਮੰਦਰ ਸਾਹਿਬ ਦੀ ਇਮਾਰਤ ਤੇ ਵੀ ਗੋਲੀਆਂ ਲੱਗਦੀਆਂ ਹਨ। ਫਿਰ 2 ਜੂਨ 1984 ਦੀ ਸਵੇਰ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਵਿੱਚ ਸ਼੍ਰੋਮਣੀ ਕਮੇਟੀ ਦੀ ਇੱਕ ਮੀਟਿੰਗ ਹੁੰਦੀ ਹੈ। ਇਸ ਮੀਟਿੰਗ ਤੋਂ ਬਾਅਦ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਹਰਚੰਦ ਸਿੰਘ ਲੌਂਗੋਵਾਲ ਦੇਸ਼ ਦੇ ਰਾਸ਼ਟਰਪਤੀ ਗਿਆਨੀ ਜ਼ੈਲ ਸਿੰਘ ਨੂੰ ਇਸ ਮਾਮਲੇ ਵਿੱਚ ਦਖਲ ਦੇਣ ਤੇ ਗੋਲੀਬਾਰੀ ਬੰਦ ਕਰਾਉਣ ਲਈ ਕਹਿੰਦੇ ਹਨ। ਇਸੇ ਤਰ੍ਹਾਂ ਹੀ ਸ੍ਰੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਸਿੰਘ ਸਾਹਿਬ ਗਿਆਨੀ ਸਾਹਿਬ ਸਿੰਘ ਅਤੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕਿਰਪਾਲ ਸਿੰਘ ਵੀ 1 ਜੂਨ ਦੇ ਇਸ ਹਮਲੇ ਨੂੰ ਦੇਖਦੇ ਹੋਏ ਕੌਮ ਨੂੰ ਅਪੀਲ ਕਰਦੇ ਹਨ ਕਿ ਸ੍ਰੀ ਦਰਬਾਰ ਸਾਹਿਬ ਦੀ ਰਾਖੀ ਲਈ ਸਿੱਖ ਕੌਮ ਨੂੰ ਕੋਈ ਢੁਕਵੇਂ ਕਦਮ ਚੁੱਕਣੇ ਚਾਹੀਦੇ ਹਨ। 1 ਜੂਨ ਦੇ ਹਮਲੇ ਤੋਂ ਬਾਅਦ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੇ ਵੀ ਕੌਮ ਦੇ ਨਾਮ ਇੱਕ ਸੰਦੇਸ਼ ਜਾਰੀ ਕੀਤਾ। ਉਹਨਾਂ ਕਿਹਾ ਕਿ ਸਿੱਖਾਂ ਲਈ ਇਸ ਤੋਂ ਵੱਡੀ ਗੁਲਾਮੀ ਦੀ ਨਿਸ਼ਾਨੀ ਕੋਈ ਹੋਰ ਨਹੀਂ ਹੋ ਸਕਦੀ ਤੇ ਸਿੱਖ ਕੌਮ ਨੂੰ ਇਸ ਹਮਲੇ ਦਾ ਮੂੰਹ ਤੋੜਵਾਂ ਜਵਾਬ ਦੇਣਾ ਚਾਹੀਦਾ ਹੈ। ਇਸ ਸਰਕਾਰ ਨੇ ਮੁਗਲਾਂ ਨੂੰ ਵੀ ਮਾਤ ਪਾ ਦਿੱਤੀ ਹੈ। 2 ਜੂਨ 1984 ਦੀ ਇੱਕ ਇੰਟਰਵਿਊ ਜੋ ਸ੍ਰੀ ਅਕਾਲ ਤਖਤ ਸਾਹਿਬ ਵਿੱਚ ਹੋਈ ਸੀ, ਇਹ ਭਿੰਡਰਾਂ ਵਾਲਿਆਂ ਦੀ ਅਖੀਰਲੀ ਇੰਟਰਵਿਊ ਸੀ।
ਮੁਗਲ ਰਾਜ ਤੇ ਅੰਗਰੇਜ਼ਾਂ ਦੇ ਰਾਜ ਦੇ ਸਾਰੇ ਪਾਪ ਨੂੰ ਇਸ ਰਾਜ ਵਾਲਿਆਂ ਨੇ ਮਾਤ ਪਾ ਦਿੱਤਾ, ਜੋ ਸ੍ਰੀ ਹਰਿਮੰਦਰ ਸਾਹਿਬ ਤੇ ਹਮਲਾ ਕੀਤਾ। ਮੇਰੇ ਵੱਲੋਂ ਸਿੱਖਾਂ ਨੂੰ ਪੁਰਜ਼ੋਰ ਅਪੀਲ ਹੈ, ਇਹਦਾ ਮੂੰਹ ਤੋੜਵਾਂ ਜਵਾਬ ਦੇਣ, ਕੇਵਲ ਕਮਰ ਕਸਾ ਨਾ ਕਰਨ, ਕਮਰ ਕਸਾ ਕਰਕੇ ਤੁਰਨ।
2 ਜੂਨ 1984 ਅੱਜ ਦੇ ਦਿਨ ਸ੍ਰੀ ਦਰਬਾਰ ਸਾਹਿਬ ਕੰਪਲੈਕਸ ਅੰਦਰ ਗੋਲੀਬਾਰੀ ਬੰਦ ਰਹੀ। ਮੰਨਿਆ ਗਿਆ ਕਿ 1 ਜੂਨ ਦੀ ਗੋਲੀਬਾਰੀ ਸਿਰਫ ਇੱਕ ਟੈਸਟ ਫਾਇਰਿੰਗ ਸੀ। 2 ਜੂਨ ਨੂੰ ਫੌਜ ਦੇ ਸੈਨਿਕਾਂ ਵੱਲੋਂ ਦਰਬਾਰ ਸਾਹਿਬ ਅੰਦਰ ਘੁੰਮ ਕੇ ਇਹ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਕਿ ਕੰਪਲੈਕਸ ਦੇ ਅੰਦਰ ਸਿੰਘਾਂ ਦੀ ਗਿਣਤੀ ਕਿੰਨੀ ਹੈ ਅਤੇ ਉਹਨਾਂ ਕੋਲ ਕਿਹੜਾ ਅਸਲਾ ਹੈ ਤੇ ਉਹਨਾਂ ਦੇ ਮੋਰਚੇ ਕਿੱਥੇ-ਕਿੱਥੇ ਮੌਜੂਦ ਹਨ। ਇਹ ਸਾਰੀ ਜਾਣਕਾਰੀ ਫੌਜ ਵੱਲੋਂ ਗੁਪਤ ਤਰੀਕੇ ਨਾਲ ਇਕੱਠੀ ਕੀਤੀ ਜਾ ਰਹੀ ਸੀ। ਦਰਬਾਰ ਸਾਹਿਬ ਕੰਪਲੈਕਸ ਦੇ ਅੰਦਰ ਸਿੰਘਾਂ ਦੀ ਗਿਣਤੀ ਕਿੰਨੀ ਹੈ, ਇਸ ਵਿੱਚ ਵੀ ਵੱਖ-ਵੱਖ ਲੋਕਾਂ ਦੀ ਵੱਖ-ਵੱਖ ਰਾਏ ਹੈ। ਫੌਜ ਦੇ ਅਨੁਸਾਰ ਹਥਿਆਰਬੰਦ ਸਿੰਘਾਂ ਦੀ ਗਿਣਤੀ 1500 ਦੇ ਕਰੀਬ ਸੀ ਅਤੇ ਉਹਨਾਂ ਵਿੱਚ ਵੀ 500 ਦੇ ਕਰੀਬ ਸਿੰਘ ਇਹੋ ਜਿਹੇ ਸੀ ਜਿਹੜੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਪੱਕੇ ਸਾਥੀ ਸੀ। ਪਰ ਦੂਜੇ ਪਾਸੇ ਸਿੱਖ ਸੰਗਤ ਦਾ ਮੰਨਣਾ ਹੈ ਕਿ ਕੰਪਲੈਕਸ ਅੰਦਰ ਹਥਿਆਰਬੰਦ ਸਿੰਘਾਂ ਦੀ ਗਿਣਤੀ 200 ਤੋਂ 250 ਦੇ ਕਰੀਬ ਸੀ, ਕਿਉਂਕਿ ਜੇਕਰ ਸਿੰਘਾਂ ਦੀ ਗਿਣਤੀ 1500 ਹੁੰਦੀ ਤਾਂ ਨਤੀਜਾ ਕੁਝ ਹੋਰ ਹੀ ਹੋਣਾ ਸੀ। ਉਹਨਾਂ ਕੋਲ ਹਥਿਆਰ ਵੀ ਗਿਣਤੀ ਦੇ ਹੀ ਸੀ। 200 ਤੋਂ 250 ਦੇ ਕਰੀਬ ਹੀ ਹਥਿਆਰ ਮੌਜੂਦ ਸੀ, ਜਿਨ੍ਹਾਂ ਵਿੱਚ ਵੱਡੀ ਗਿਣਤੀ ਵਿੱਚ 12 ਬੋਰ ਦੀਆਂ ਰਾਈਫਲਾਂ, 303 ਦੀਆਂ ਰਾਈਫਲਾਂ, ਪਿਸਟਲ, ਕੁਝ ਮਸ਼ੀਨ ਗੰਨਾਂ ਜਿਵੇਂ ਲਾਈਟ ਮਸ਼ੀਨ ਗਨ ਤੇ ਕਰਬਾਈਨਾਂ ਤੇ ਨਾਲ ਗੋਲਾ ਬਾਰੂਦ ਮੌਜੂਦ ਸੀ। ਸਰਕਾਰ ਦਾ ਕਹਿਣਾ ਹੈ ਕਿ 2 ਜੂਨ ਦੀ ਰਾਤ ਨੂੰ ਆਤਮ ਸਮਰਪਣ ਕਰਨ ਦੀ ਅਪੀਲ ਕੀਤੀ ਗਈ ਸੀ, ਪਰ ਸਿੰਘਾਂ ਵੱਲੋਂ ਮਨ੍ਹਾ ਕਰ ਦਿੱਤਾ ਗਿਆ, ਕਿਉਂਕਿ ਦਰਬਾਰ ਸਾਹਿਬ ਤੇ ਫਾਇਰਿੰਗ ਕਰਨ ਤੋਂ ਬਾਅਦ ਹੁਣ ਤੇ ਇਹ ਚੀਜ਼ ਕਦੇ ਵੀ ਨਹੀਂ ਹੋ ਸਕਦੀ ਸੀ ਕਿ ਕੋਈ ਵੀ ਸਿੰਘ ਆਪਣੀ ਗ੍ਰਿਫਤਾਰੀ ਦੇਵੇ। ਸਗੋਂ ਉਹ ਤਾਂ ਪਹਿਲਾਂ ਹੀ ਨਿਸ਼ਚਾ ਕਰਕੇ ਗਏ ਸੀ ਕਿ ਸਰਕਾਰ ਦਾ ਡਟ ਕੇ ਮੁਕਾਬਲਾ ਕਰਨਾ ਹੈ।
2 ਜੂਨ ਦੀ ਰਾਤ 8 ਵਜੇ ਆਲ ਇੰਡੀਆ ਰੇਡੀਓ ਤੇ ਇੰਦਰਾ ਗਾਂਧੀ ਨੇ ਕੌਮ ਦੇ ਨਾਮ ਇੱਕ ਸੰਦੇਸ਼ ਜਾਰੀ ਕਰਨਾ ਸੀ, ਪਰ ਕਿਸੇ ਵਜ੍ਹਾ ਕਰਕੇ ਮਿੱਥੇ ਸਮੇਂ ਉੱਤੇ ਆਉਣ ਵਿੱਚ ਇੰਦਰਾ ਗਾਂਧੀ ਨੂੰ ਦੇਰੀ ਹੋ ਜਾਂਦੀ ਹੈ। ਇਸ ਦੇਰੀ ਨੂੰ ਲੈ ਕੇ ਵੀ ਵੱਖੋ-ਵੱਖ ਅੰਦਾਜ਼ੇ ਲਾਏ ਗਏ ਕਿ ਹੋ ਸਕਦਾ ਹੈ ਕਿ ਅਕਾਲੀਆਂ ਨਾਲ ਅਖੀਰਲੀ ਮੀਟਿੰਗ ਕਰਕੇ ਇਹ ਦੇਰੀ ਹੋਈ ਹੋਵੇ ਜਾਂ ਫਿਰ ਐਨ ਮੌਕੇ ਤੇ ਇੰਦਰਾ ਗਾਂਧੀ ਦੀ ਸਕ੍ਰਿਪਟ ਬਦਲਣ ਕਰਕੇ ਵੀ ਇਹ ਦੇਰੀ ਹੋਈ ਹੋਵੇਗੀ। ਅਖੀਰ ਰਾਤ ਨੂੰ 9:15 ਵਜੇ ਇੰਦਰਾ ਗਾਂਧੀ ਆਪਣਾ ਸੰਦੇਸ਼ ਪੜ੍ਹਨਾ ਸ਼ੁਰੂ ਕਰਦੀ ਹੈ। ਇਸ ਸੰਦੇਸ਼ ਵਿੱਚ ਉਹ ਪੰਜਾਬ ਵਿੱਚ ਜੋ ਵੀ ਮਾਹੌਲ ਬਣਿਆ, ਉਸ ਲਈ ਅਕਾਲੀਆਂ ਨੂੰ ਹੀ ਜ਼ਿੰਮੇਵਾਰ ਠਹਿਰਾਉਂਦੀ ਹੈ। ਆਪਣੇ ਸੰਦੇਸ਼ ਵਿੱਚ ਉਸਨੇ ਕਿਹਾ ਕਿ ਕੇਂਦਰ ਦੀ ਸਰਕਾਰ ਨੇ ਅਕਾਲੀਆਂ ਦੀਆਂ ਮੰਗਾਂ ਮੰਨਣ ਤੇ ਪੰਜਾਬ ਦੀਆਂ ਜੋ ਵੀ ਸਮੱਸਿਆਵਾਂ ਹਨ, ਉਸ ਨੂੰ ਸਮਝੌਤੇ ਜ਼ਰੀਏ ਹੱਲ ਕਰਨ ਦੀ ਕੋਸ਼ਿਸ਼ ਕੀਤੀ, ਪਰ ਅਕਾਲੀਆਂ ਦੇ ਅੜੀਅਲ ਰੁਖ ਨੇ ਇਹ ਸਮਝੌਤਾ ਨਹੀਂ ਹੋਣ ਦਿੱਤਾ। ਇਸ ਸੰਦੇਸ਼ ਵਿੱਚ ਉਸਨੇ ਇਹ ਵੀ ਕਿਹਾ ਕਿ ਜੇਕਰ ਅਕਾਲੀ ਆਪਣਾ ਮੋਰਚਾ ਵਾਪਸ ਲੈ ਲੈਂਦੇ ਹਨ, ਤਾਂ ਹਾਲੇ ਵੀ ਕੇਂਦਰ ਦੀ ਸਰਕਾਰ ਪੰਜਾਬ ਦੀ ਸਮੱਸਿਆ ਲਈ ਕੋਈ ਸਮਝੌਤਾ ਕਰ ਸਕਦੀ ਹੈ ਜਾਂ ਫਿਰ ਮਸਲੇ ਦਾ ਹੱਲ ਕੱਢ ਸਕਦੀ ਹੈ। ਇਸ ਪੂਰੇ ਸੰਦੇਸ਼ ਵਿੱਚ ਇੰਦਰਾ ਗਾਂਧੀ ਨੇ ਪੰਜਾਬ ਵਿੱਚ ਭੇਜੀ ਫੌਜ ਦਾ ਇੱਕ ਵਾਰ ਵੀ ਜ਼ਿਕਰ ਨਹੀਂ ਕੀਤਾ ਤੇ ਪੰਜਾਬੀਆਂ ਨੂੰ ਤਾਕੀਦ ਕੀਤੀ ਕਿ ਖੂਨ ਨਾ ਵਹਾਓ, ਨਫ਼ਰਤ ਨਾ ਕਰੋ। ਇਹ ਗੱਲ ਉਸਨੇ ਉਦੋਂ ਕਹੀ ਜਦੋਂ ਉਹ ਪਹਿਲਾਂ ਹੀ ਹਮਲੇ ਲਈ ਪੰਜਾਬ ਵਿੱਚ ਫੌਜ ਭੇਜ ਚੁੱਕੀ ਸੀ। ਇਹ ਆਪਰੇਸ਼ਨ ਕੋਈ ਅਚਾਨਕ ਹੀ ਨਹੀਂ ਸੋਚਿਆ ਗਿਆ, ਸਗੋਂ ਕਿੰਨੇ ਹੀ ਮਹੀਨੇ ਇਸ ਦੀਆਂ ਪਹਿਲਾਂ ਹੀ ਤਿਆਰੀਆਂ ਹੋ ਚੁੱਕੀਆਂ ਸੀ। ਆਲੋਚਕਾਂ ਦਾ ਮੰਨਣਾ ਹੈ ਕਿ ਇੰਦਰਾ ਗਾਂਧੀ ਨੇ ਇਹ ਸਪੀਚ ਸਿਰਫ ਇੱਕ ਜਸਟੀਫਿਕੇਸ਼ਨ ਲਈ ਹੀ ਦਿੱਤੀ ਸੀ, ਕਿਉਂਕਿ ਜੇਕਰ ਉਹ ਸੱਚਮੁੱਚ ਇਸ ਮਸਲੇ ਦਾ ਹੱਲ ਚਾਹੁੰਦੀ ਸੀ ਤਾਂ ਉਹ ਦਰਬਾਰ ਸਾਹਿਬ ਵੱਲ ਟੈਂਕ ਤੇ ਤੋਪ ਨਾ ਭੇਜਦੀ। ਜਿੱਥੇ ਇੰਦਰਾ ਗਾਂਧੀ ਨੇ ਸਮਝੌਤੇ ਰਾਹੀਂ ਮਸਲੇ ਦਾ ਹੱਲ ਲੱਭਣ ਦੀ ਗੱਲ ਕੀਤੀ, ਉੱਥੇ ਹੀ ਪੰਜਾਬ ਦੇ ਚੰਡੀਗੜ੍ਹ ਨੂੰ ਫੌਜ ਦੇ ਹਵਾਲੇ ਕਰਨ ਦਾ ਹੁਕਮ ਜਾਰੀ ਹੋ ਗਿਆ। ਪੰਜਾਬ ਦੇ ਬਹੁਤ ਇਲਾਕਿਆਂ ਵਿੱਚ ਫੌਜ ਤੈਨਾਤ ਕਰ ਦਿੱਤੀ ਗਈ ਤੇ ਦਰਬਾਰ ਸਾਹਿਬ ਕੰਪਲੈਕਸ ਦੇ ਬਾਹਰ ਵੀ ਪੂਰੀ ਤਰ੍ਹਾਂ ਘੇਰੇਬੰਦੀ ਕਰ ਦਿੱਤੀ ਗਈ। CRPF ਤੇ BSF ਨੂੰ ਵੀ ਹੁਕਮ ਹੋ ਗਿਆ ਕਿ ਹੁਣ ਉਹਨਾਂ ਦੀ ਅਗਵਾਈ ਭਾਰਤੀ ਫੌਜ ਕਰੇਗੀ। ਕਹਿਣ ਦਾ ਮਤਲਬ ਹੈ ਕਿ ਪੂਰੇ ਪੰਜਾਬ ਨੂੰ ਫੌਜ ਦੇ ਹਵਾਲੇ ਕਰ ਦਿੱਤਾ ਗਿਆ। ਤੁਰੰਤ ਹੀ ਪੱਛਮੀ ਕਮਾਂਡ ਦੇ ਚੀਫ ਨੂੰ ਪੰਜਾਬ ਦੇ ਰਾਜਪਾਲ ਦਾ ਸੁਰੱਖਿਆ ਸਲਾਹਕਾਰ ਨਿਯੁਕਤ ਕੀਤਾ ਗਿਆ। ਪੰਜਾਬ ਦੀ ਪੂਰੀ ਸਥਿਤੀ ਫੌਜ ਦੇ ਕੰਟਰੋਲ ਵਿੱਚ ਆ ਗਈ ਤੇ ਪੰਜਾਬ ਦੇ ਸਰਹੱਦੀ ਇਲਾਕਿਆਂ ਵਿੱਚ ਵੀ ਫੌਜ ਤੈਨਾਤ ਹੋ ਗਈ ਤੇ ਸਰਹੱਦਾਂ ਨੂੰ ਵੀ ਪੂਰੀ ਤਰ੍ਹਾਂ ਸੀਲ ਕਰ ਦਿੱਤਾ ਗਿਆ। ਪੰਜਾਬ ਦੇ ਪਿੰਡਾਂ ਵਿੱਚ ਵੀ ਫੌਜ ਦੀਆਂ ਸੱਤ ਡਿਵੀਜ਼ਨਾਂ ਤੈਨਾਤ ਕਰ ਦਿੱਤੀਆਂ ਗਈਆਂ ਤੇ ਪੰਜਾਬ ਨੂੰ ਇੱਕ ਗੜਬੜੀ ਵਾਲਾ ਇਲਾਕਾ ਐਲਾਨ ਦਿੱਤਾ ਗਿਆ। ਇਹ ਸੀ ਅੱਜ ਦੇ ਦਿਨ ਯਾਨੀ ਕਿ 2 ਜੂਨ 1984 ਦਾ ਪੂਰਾ ਇਤਿਹਾਸ। ਅੱਗੇ ਦੀਆਂ ਹੋਰ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਤੁਸੀਂ 1 ਜੂਨ 1984 ਨੂੰ ਕੀ ਕੁਝ ਹੋਇਆ ਸੀ, ਉਸ ਦੀ ਵੀ ਵੀਡੀਓ ਚੈਨਲ ਖੋਲ੍ਹ ਕੇ ਦੇਖ ਸਕਦੇ ਹੋ।